ਡੇਰਾ ਚਹੇੜੂ ਵਿਖੇ ਮਾਤਾ ਸਾਵਿਤਰੀ ਬਾਈ ਫੂਲੇ ਫਰੀ ਟਿਊਸ਼ਨ ਸੈਂਟਰ ਦਾ ਸੰਤ ਕ੍ਰਿਸ਼ਨ ਨਾਥ ਮਹਾਰਾਜ ਜੀ ਨੇ ਕੀਤਾ ਉਦਘਾਟਨ। ਸਮੂਹ ਸੰਗਤ ਨੇ ਲਿਆ ਮਹਾਰਾਜ ਜੀ ਤੋਂ ਆਸ਼ੀਰਵਾਦ ਤੇ ਦਿੱਤੀਆਂ ਉਹਨਾਂ ਦੇ 62ਵੇਂ ਜਨਮ ਦਿਨ ਮੌਕੇ ਵਧਾਈਆਂ। ਸੋ ਦੱਸ ਦਈਏ ਕਿ ਸੰਤ ਬਾਬਾ ਫੂਲਨਾਥ ਜੀ ਮਹਾਰਾਜ, ਸੰਤ ਬਾਬਾ ਬ੍ਰਹਮਨਾਥ ਜੀ ਮਹਾਰਾਜ, ਨਾਨਕ ਨਗਰੀ ਜੀਟੀ ਰੋਡ ਚਹੇੜੂ ਵਿਖੇ, ਜਿੱਥੇ ਅੱਜ ਕੱਤਕ ਦੀ ਸੰਗਰਾਂਦ ਮੌਕੇ ਡੇਰੇ ਦੇ ਮੌਜੂਦਾ ਗੱਦੀ ਨਸ਼ੀਨ ਸੰਤ ਸਤਿਕਾਰਯੋਗ ਕ੍ਰਿਸ਼ਨ ਨਾਥ ਜੀ ਮਹਾਰਾਜ ਜੀ ਦੀ ਯੋਗ ਅਗਵਾਈ ਹੇਠ ਸਮਾਗਮ ਉਲੀਕੇ ਗਏ, ਉੱਥੇ ਅੱਜ ਦੇ ਦਿਨ ਹੀ ਮਹਾਰਾਜ ਜੀ ਵੱਲੋਂ ਡੇਰੇ ਵਿਖੇ ਮਾਤਾ ਸਾਵਿਤਰੀ ਬਾਈ ਫੂਲੇ ਫਰੀ ਟਿਊਸ਼ਨ ਸੈਂਟਰ ਰਜਿਸਟਰਡ ਦਾ ਉਦਘਾਟਨ ਵੀ ਕੀਤਾ ਗਿਆ। ਇਸ ਮੌਕੇ ਸੈਂਕੜੇ ਦੀ ਤਾਦਾਦ ਵਿੱਚ ਜਿੱਥੇ ਪੰਜਾਬ ਅਤੇ ਪੰਜਾਬ ਤੋਂ ਬਾਹਰੋਂ ਸੰਗਤ ਡੇਰੇ ਪੁੱਜੀ, ਉੱਥੇ ਕੁਝ ਵਿਦੇਸ਼ ਦੀਆਂ ਸੰਗਤਾਂ ਨੇ ਵੀ ਡੇਰੇ ਵਿਖੇ ਨਤਮਸਤਕ ਹੋ ਕੇ ਮਹਾਰਾਜ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ ਅਤੇ ਮਹਾਰਾਜ ਜੀ ਦੇ 62ਵੇਂ ਜਨਮ ਦਿਨ ਮੌਕੇ ਸਮੂਹ ਸੰਗਤ ਨੇ ਉਹਨਾਂ ਨੂੰ ਇਸ ਮੌਕੇ ਵਧਾਈਆਂ ਦਿੱਤੀਆਂ ਅਤੇ ਪੂਰੇ ਹੀ ਡੇਰੇ ਵਿੱਚ ਸਮੂਹ ਸੰਗਤ ਨੂੰ ਮਠਿਆਈਆਂ ਵੰਡੀਆਂ ਗਈਆਂ ਅਤੇ ਗੁਰੂ ਦੇ ਲੰਗਰ ਅਟੁੱਟ ਵਰਤਦੇ ਰਹੇ। ਇਸ ਮੌਕੇ ਪੂਰਾ ਹੀ ਡੇਰਾ ਚਹੇੜੂ ਅਤੇ ਆਸ-ਪਾਸ ਦਾ ਇਲਾਕਾ ਜੈ ਗੁਰੂਦੇਵ, ਧੰਨ ਗੁਰੂਦੇਵ ਦੇ ਜੈਕਾਰਿਆਂ ਨਾਲ ਗੂੰਜ ਉੱਠਿਆ। ਤੁਸੀਂ ਦੇਖ ਰਹੇ ਹੋ ਹਰੀਸ਼ ਭੰਡਾਰੀ ਦੀ ਇਹ ਰਿਪੋਰਟ।
ਡਾਕਟਰ ਭੀਮ ਰਾਓ ਅੰਬੇਡਕਰ ਸ਼ਕਤੀ ਅਮਰ ਹੈ। ਮਾਨਯਵਰ ਸਾਹਿਬ ਕਾਂਸ਼ੀ ਰਾਮ ਸ਼ਕਤੀ ਅਮਰ ਹੈ। ਬੋਲੇ ਸੋ ਨਿਰਭੈ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। पदारथ मिलेंगे, इससे सब वर पाए। सभी पदारथ मिलेंगे, इससे सब वर पाए। ਜੋ ਬੋਲੇ ਸੋ ਨਿਰਭੈ। ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਹੋਵੇ ਫੁੱਲਾਂ ਦੀ ਵਰਖਾ, ਸੰਗਤ ਵਿੱਚ ਨਾਮ ਵਰਸੇ। ਹੋਵੇ ਫੁੱਲਾਂ ਦੀ ਵਰਖਾ, ਸੰਗਤ ਵਿੱਚ ਨਾਮ ਵਰਸੇ। ਦੀ ਵਰਖਾ, ਸੰਗਤ ਵਿੱਚ ਨਾਮ ਵਰਸੇ। ਹੋਵੇ ਫੁੱਲਾਂ ਦੀ ਵਰਖਾ, ਸੰਗਤ ਵਿੱਚ ਨਾਮ ਵਰਸੇ। ਹੋਵੇ ਫੁੱਲਾਂ ਦੀ ਵਰਖਾ, ਸੰਗਤ ਵਿੱਚ ਨਾਮ ਵਰਸੇ। ਹੋਵੇ ਫੁੱਲਾਂ ਦੀ ਵਰਖਾ, ਸੰਗਤ ਵਿੱਚ ਨਾਮ ਵਰਸੇ।